ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ ਔਰ ਮੈਂ ਅ, ਵੀਹ ਮਾਰਚ ਦੋ ਹਜ਼ਾਰ ਦਸ 'ਚ ਇਹ ਸਕੂਲ ਜੁਆਇਨ ਕੀਤਾ ਸੀ, S S D senior secondary school. ਮੈਂ ਦਸ ਸਾਲ ਇੱਥੇ ਸਰਵਿਸ ਕੀਤੀ ਹੈ। ਕਰੋਨਾ ਦੇ ਦੌਰਾਨ ਮੈਨੂੰ ਇਹ ਕਰ ਇਹ ਕਹਿ ਕੇ ਘਰ ਭੇਜਿਆ ਗਿਆ ਸੀ ਕਿ ਜਦੋਂ ਸਕੂਲ ਖੁੱਲ੍ਹੇਗਾ ਮੈਂ- ਸਾਨੂੰ ਮੈਨੂੰ ਬੁਲਾਇਆ ਜਾਏਗਾ, ਪਰ ਸਕੂ- ਸਕੂਲ ਖੁੱਲ੍ਹਣ ਤੋਂ ਬਾਅਦ ਵੀ ਬੁਲਾਇਆ ਨਹੀਂ ਗਿਆ। ਮੈਂ ਟਾਈਮ ਟਾਈਮ ਤੇ ਇਹਨਾਂ ਕੋਲੇ ਆਉਂਦੀ ਰਹੀ ਹਾਂ, ਪਤਾ ਕਰਦੀ ਰਹੀ ਹਾਂ, ਤਾਂ ਇਹਨਾਂ ਨੇ ਮੈਨੂੰ ਹਮੇਸ਼ਾ ਇਹੀ ਕਿਹਾ ਕਿ ਹਲੇ ਬੱਚੇ ਘੱਟ ਹੈ, ਤੁਹਾਡੀ ਹਲੇ ਰਿਕੁਆਇਰਮੈਂਟ ਨਹੀਂ ਹੈ, ਇਸ ਕਰਕੇ ਤੁਹਾਨੂੰ ਬੁਲਾ ਜਦੋਂ ਵੀ ਤੁਹਾਡੀ ਜ਼ਰੂਰਤ ਹੋ, ਬੱਚੇ ਵੱਧ ਜਾਣਗੇ, ਸਾਰਾ ਸਾਰਾ ਮਾਹੌਲ ਸਹੀ ਹੋ ਜਾਊਗਾ, ਅਸੀਂ ਤੁਹਾਨੂੰ ਬੁਲਾਵਾਂਗੇ। ਕਰਦੇ ਕਰਦੇ ਇਹਨਾਂ ਨੇ ਚਾਰ ਸਾਲ ਕੱਢਤੇ ਜੀ। ਚਾਰ ਸਾਲ ਤੋਂ ਸਾਨੂੰ ਮੈਨੂੰ ਲਗਾਤਾਰ ਲਾਰੇ ਲਾਈ ਜਾਂਦੇ ਆ। ਅੱਜ ਜਦੋਂ ਮੈਂ ਆਈ ਆ ਤੇ ਕਹਿੰਦੇ ਆ ਕਿ ਅਸੀਂ ਇਹਨਾਂ ਦੀ ਤੁਹਾਡੀ ਜਿਹੜੀ ਜੌਬ ਹੈ ਉਸ ਤੋਂ ਸੈਟੀਸਫਾਈ ਨਹੀਂ ਆ। ਜੇ ਸੈਟੀਸਫਾਈ ਨਹੀਂ ਆ ਤਾਂ ਫਿਰ ਮੈਂ ਦਸ ਸਾਲ ਤੋਂ ਇੱਥੇ ਕੰਮ ਕਰ ਰਹੀ ਸੀ, ਉਦੋਂ ਮੈਨੂੰ ਕਿਉਂ ਨਹੀਂ ਕੱਢਿਆ ਗਿਆ? ਜਾਂ- ਧੱਕੇਸ਼ਾਹੀ ਤਾਂ ਸ਼ੁਰੂ ਤੋਂ ਹੀ ਹੁੰਦੀ ਆ ਰਹੀ ਸੀ, ਬਟ ਆਏ ਸੀਗਾ ਵੀ ਚੱਲ ਲੱਗੇ ਹੋਏ ਆ, ਕੁਝ ਸਾਨੂੰ ਹੋਰ ਮੌਕੇ ਨਹੀਂ ਮਿਲ ਰਹੇ, ਤਾਂ ਅਸੀਂ ਇੱਥੇ ਟਿਕ ਕੇ ਕੰਮ ਕਰ ਰਹੇ ਸੀ।
ਕੀ ਮੰਗ ਕਰਦੇ ਹੋ?
ਇਹ ਹੈ ਜੀ ਕਿ ਮੇਰੇ ਨਾਲ ਨਿਆਂ ਹੋਵੇ, ਮੈਨੂੰ ਇੱਥੇ ਰੱਖਿਆ ਜਾਵੇ, ਕਿਉਂਕਿ ਮੇਰੀ ਦਸ ਸਾਲ ਦੀ ਸੇਵਾ ਹੋਈ ਹੈ। ਹੁਣ ਇਸ ਤੋਂ ਬਾਅਦ ਤੁਸੀਂ ਦੱਸੋ ਮੈਂ ਨਵੀਂ ਸ਼ੁਰੂਆਤ ਕਿੱਥੋਂ ਤੇ ਕਿਵੇਂ ਕਰੂੰਗੀ?
ਹਾਂਜੀ ਵੀਰ ਜੀ, ਕੀ ਨਾਮ ਹੈ?
ਹਾਂਜੀ ਸਰ, ਮੇਰਾ ਨਾਮ ਲੱਖਾ ਸਿੰਘ ਸੰਗਰ ਹੈ ਸਰ, ਐਜ਼ ਏ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦਾ ਸੂਬਾ ਪ੍ਰਧਾਨ। ਤੋ ਸਰ, ਇਹ ਬੱਚੀ ਵਿਚਾਰੀ ਨਾ ਬਹੁਤ ਚਿਰ ਤੋਂ ਇਹ ਜਿਹੜਾ ਹੈਗਾ ਸਾਨੂੰ ਇਹ ਕੰਪਲੇਂਟਸ ਕਰ ਰਹੀ ਸੀਗੀ ਔਰ ਅੰਗਹੀਣ ਬੱਚੀ ਹੈ, ਅੰਗਹੀਣ ਵਿਚਾਰੀ ਇਹ ਲੇਡੀਜ਼ ਹੈ, ਫੀਮੇਲ ਹੈ ਔਰ ਇਹਨੇ ਦਸ ਸਾਲ ਇਹ ਐਸਐਸਡੀ ਸਕੂਲ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਜੁਆਇਨਿੰਗ ਕੀਤਾ। ਦਸ ਸਾਲ ਇਹ ਤੋਂ ਸਰਵਿਸ ਲੈ ਕੇ ਕਰੋਨਾ ਕਾਲ ਦੇ ਵਿੱਚ ਇਹਨੂੰ ਇਹ ਬਹਾਨਾ ਕਰਕੇ ਮਤਲਬ ਕਿ ਜਿਹੜਾ ਹੈਗਾ ਇਹਨਾਂ ਨੂੰ ਕਾਰਜਕਾਲ ਤੋਂ ਥੋੜਾ ਮਤਲਬ ਕਿ ਰਿਲੀਵ ਕਰਤਾ ਵੀ ਤੁਹਾਨੂੰ ਕਰੋਨਾ ਤੋਂ ਬਾਅਦ ਰੱਖਿਆ ਜਾਵੇ, ਹਲੇ ਕਰੋਨਾ ਕਾਲ ਹੈ। ਦਸ ਸਾਲਾਂ ਤੋਂ ਬਕਾਇਦਾ ਪਹਿਲਾਂ ਸਰਵਿਸ ਲੈਤੀ ਗਈ ਔਰ ਹੁਣ ਕਰੋਨਾ ਕਾਲ ਤੋਂ ਬਾਅਦ ਇਹਨਾਂ ਨੂੰ ਚਾਰ ਸਾਲਾਂ ਨੂੰ ਲਾਰੇ ਲਾਉਂਦੇ ਇਹਨਾਂ ਨੇ ਟਪਾਏ ਆ। ਸਕੂਲ ਪ੍ਰਸ਼ਾਸਨ ਦਾ ਜਿਹੜਾ ਪ੍ਰਧਾਨ ਹੈ ਘਨਸ਼ਾਮ ਜੀ ਔਰ ਪ੍ਰਿੰਸੀਪਲ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਇਹਨਾਂ ਨੂੰ ਹਲੇ ਰੱਖ ਨਹੀਂ ਸਕਦੇ, ਜ਼ਰੂਰਤ ਨਹੀਂ ਹੈ। ਔਰ ਮੈਂ ਸਰ ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ ਅੰਗਹੀਣਾਂ ਨਾਲ ਹਰ ਹਰ ਇੱਕ ਥਾਂ ਤੇ ਇਸੇ ਤਰ੍ਹਾਂ ਧੱਕਾ ਹੁੰਦਾ ਰਹੂਗਾ? ਇਹ ਵਿਚਾਰੀ ਬੱਚੀ ਇੱਕ ਅੰਗਹੀਣ ਹੈ। ਹੁਣ ਤੁਸੀਂ ਆਪ ਜਿਹੜਾ ਹੈਗਾ ਤੁਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਤੋਂ ਦੇਖੀ ਗਿਆ ਕਿ ਕਿੰਨੀ ਡਿਸੇਬਲ ਹੈ ਵਿਚਾਰੀ, ਤੁਰਨ ਫਿਰਨ ਤੋਂ ਵੀ ਅਸਮਰਥ ਹੈ, ਪਰ ਇਹਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਇਹ ਇੱਥੇ ਟੀਚਿੰਗ ਦਾ ਜਿਹੜਾ ਹੈਗਾ ਉਹ ਦਿੰਦੀ ਰਹੀ ਹੈ ਬੱਚਿਆਂ ਨੂੰ ਔਰ ਉਸ ਦੇ ਆਧਾਰ ਤੇ ਵਧੀਆ ਇਹ 'ਚ ਹੁਨਰ ਹੈ, ਪੜ੍ਹਾ ਸਕਦੀ ਹੈ ਬੱਚਿਆਂ ਨੂੰ। ਦਸ ਸਾਲ ਇਹਨੇ ਬਕਾਇਦਾ ਸੇਵਾ ਵੀ ਨਿਭਾਈ ਹੈ ਇੱਥੇ, ਪਰ ਅੱਜ ਇਹਨੂੰ ਇਹ ਕਹਿ ਕੇ ਇਹਨੂੰ ਦੁਤਕਾਰਿਆ ਗਿਆ। ਅੱਜ ਅੱਜ ਅਸੀਂ ਐਸੋਸੀਏਸ਼ਨ ਦੇ ਤੌਰ ਤੇ ਅਸੀਂ ਇਹਦੇ ਨਾਲ ਆਏ ਹਾਂ, ਸਾਰੀ ਟੀਮ ਸਾਡੀ ਅੰਗਹੀਣ ਯੂਨੀਅਨ ਇਹਦੇ ਨਾਲ ਅਸੀਂ ਸਮਰਥਨ ਦੇਣਾ ਹੈ। ਪ੍ਰਿੰਸੀਪਲ ਸਾਹਿਬ ਨੇ ਸਾਨੂੰ ਬੁਲਾਇਆ ਵੀ ਸੀ ਗੱਲ ਕਰਨ ਵਾਸਤੇ, ਪਰ ਉਹਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਪ੍ਰਧਾਨ ਸਾਹਿਬ ਨੂੰ ਜਦੋਂ ਬੁਲਾਇਆ, ਇਹਨਾਂ ਦੇ ਪ੍ਰਸ਼ਾਸਨ ਜਿਹੜਾ ਹੈਗਾ ਸਕੂਲ ਪ੍ਰਸ਼ਾਸਨ, ਉਹਨਾਂ ਦੇ ਪ੍ਰਧਾਨ ਸਾਹਿਬ ਹੈ ਘਨਸ਼ਾਮ ਸਿੰਘ ਜੀ, ਉਹਨਾਂ ਨੂੰ ਜਦੋਂ ਬੁਲਾਇਆ ਤਾਂ ਉਹਨਾਂ ਨੇ ਇਹ ਕਹਿ ਕੇ ਬਿਲਕੁਲ ਦੋ ਟੁਕ ਗੱਲ ਸੁਣਾਈ ਕਿ ਅਸੀਂ ਇਹਨਾਂ ਨੂੰ ਰੱਖ ਨਹੀਂ ਸਕਦੇ, ਸਾਨੂੰ ਜ਼ਰੂਰਤ ਨਹੀਂ ਹੈ। ਤਾਂ ਸਰ, ਮੈਂ ਪੁੱਛਣਾ ਚਾਹੁੰਦਾ ਕਿ ਯਾਰ, ਇਹ ਵਿਚਾਰੀ ਤੋਂ ਦਸ ਸਾਲ ਕੰਮ ਜਿਹੜਾ ਲਿਆ ਗਿਆ ਹੈ, ਇਹ ਤੋਂ ਸਰਵਿਸ ਨਿਭਾਈ ਗਈ ਹੈ, ਉਦੋਂ ਇਹਦੀ ਜ਼ਰੂਰਤ ਸੀਗੀ। ਅੱਜ ਇਹਨੂੰ ਇਹ ਕਹਿ ਕੇ ਲੱਤ ਮਾਰੀ ਜਾ ਰਹੀ ਹੈ ਕਿ ਇਹਦੀ ਜ਼ਰੂਰਤ ਨਹੀਂ ਹੈ। ਤਾਂ ਅੰਗਹੀਣ ਹੈ ਇਹ ਵਿਚਾਰੀ, ਕਿੱਥੇ ਸਰਵਿਸ ਕਰੂਗੀ ਇਹ? ਇਹਨਾਂ ਨੂੰ ਇੱਥੇ ਹੀ ਉਮੀਦ ਹੈ।
ਇਸ ਸੰਬੰਧੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਿੱਖਿਆ ਵਿਭਾਗ ਨੂੰ ਕੋਈ ਲਿਖਤੀ ਰੂਪ 'ਚ ਦਿੱਤਾ?
ਨਹੀਂ ਸਰ, ਅਸੀਂ ਹੁਣ ਇਹ ਜਾ ਰਹੇ ਹਾਂ ਔਰ ਡਿ- ਡਿਪਟੀ ਸਾਹਿਬ ਨੂੰ ਵੀ ਅਸੀਂ ਦੇਵਾਂਗੇ ਔਰ ਉੱਪਰ ਤੱਕ ਅਸੀਂ ਪਹੁੰਚ ਵੀ ਕਰਾਂਗੇ ਔਰ ਇਹ ਕੁੜੀ ਜਿੱਥੋਂ ਤੱਕ ਹੋ ਸਕਿਆ ਅਸੀਂ ਇਹਦਾ ਸਾਥ ਨਿਭਾਵਾਂਗੇ। ਪਰ ਇਹ ਕੁੜੀ ਜਿਹੜੀ ਹੈਗੀ ਇੱਥੇ ਸਰਵਿਸ ਇਹਨੂੰ ਇਹਨੂੰ ਦਵਾ ਕੇ ਰਵਾਂਗੇ ਔਰ ਜਿਹੜਾ ਹੈਗਾ ਇਹ ਆਪਦਾ ਤਾਂ ਕਿ ਆਪਦਾ ਪਾਲਣ ਪੋਸ਼ਣ, ਜਿਵੇਂ ਦਸ ਸਾਲ ਪਹਿਲਾਂ ਸਰਵਿਸ ਨਿਭਾਈ ਹੈ ਤੋਂ ਲੈ ਕੇ ਇਹਨੂੰ ਅੱਜ ਜਿਹੜਾ ਹੈਗਾ ਜਵਾਬ ਦਿੱਤਾ ਗਿਆ ਹੈ, ਇਹ ਇਹ ਵਧੀਆ ਸੇਵਾ ਇੱਥੇ ਕਰੇ ਔਰ ਆਪਦਾ ਪਾਲਣ ਪੋਸ਼ਣ ਕਰੇ।
ਜੇ ਫਿਰ ਵੀ ਨਹੀਂ ਰੱਖਿਆ ਜਾਂਦਾ, ਫਿਰ ਅਗਲਾ ਕਿਸ ਤਰ੍ਹਾਂ ਦਾ?
ਜੇ ਸਰ ਫੇਰ ਵੀ ਰੱਖਿਆ ਗਿਆ ਤਾਂ ਅਸੀਂ ਸਰ ਜਿਹੜਾ ਹੈਗਾ ਅਸੀਂ ਵਿਰੋਧ ਕਰਾਂਗੇ ਔਰ ਸਕੂਲ ਦੇ ਜਿਹੜਾ ਪ੍ਰਸ਼ਾਸਨ ਦਾ ਵੀ ਵਿਰੋਧ ਕਰਾਂਗੇ ਔਰ ਜਿੱਥੋਂ ਤੱਕ ਅਸੀਂ ਹੋ ਸਕਿਆ ਇਹ ਕੁੜੀ ਦਾ ਅਸੀਂ ਸਾਥ ਦੇਵਾਂਗੇ।
ਆਪਣਾ
ਸਰ, ਮੇਰਾ ਨਾਮ ਮਹੇਸ਼ ਸ਼ਰਮਾ ਜੀ ਤੇ principal S D senior secondary school.
ਅਹ ਕੀ ਗੱਲ ਹੋਈ ਹੈ ਜੀ? ਕੁਝ ਜਿਹੜੇ ਦਿਵਿਆਂਗ ਸੀਗੇ, ਉਹ ਬਾਹਰ ਖੜੇ ਨਾ ਪ੍ਰਦਰਸ਼ਨ ਕਰ ਰਹੇ ਸੀ।
ਹਾਂ ਸਰ, ਉਹ ਐ ਸੀਗਾ, ਸਾਡੇ ਪਹਿਲਾਂ ਇੱਕ ਸੁਖਵਿੰਦਰ ਕੌਰ ਮੈਡਮ ਕੰਮ ਕਰਦੇ ਸੀ ਤੇ ਉਹ ਬਾਅਦ ਵਿੱਚ ਜਿਹੜਾ ਕਰੋਨਾ ਪੀਰੀਅਡ ਦੇ ਟਾਈਮ ਉਹ ਛੱਡ ਕੇ ਚਲੇ ਗਏ ਸਕੂਲ। ਉਸ ਤੋਂ ਬਾਅਦ ਉਹਨਾਂ ਨੇ ਮੋਤੀ ਰਾਮ ਸਕੂਲ ਵਿੱਚ ਵੀ ਕੰਮ ਕੀਤਾ, ਕਾਲਜ ਵਿੱਚ ਵੀ ਕੀਤਾ, ਖਾਲਸਾ ਕਾਲਜ ਵਿੱਚ, ਤੇ ਇਹ ਸਾਡੇ ਤੋਂ ਐਕਸਪੀਰੀਅੰਸ ਸਰਟੀਫਿਕੇਟ ਵੀ ਲੈ ਗਈ ਸੀ। ਤੇ ਹੁਣ ਜੇ ਅੱਜ ਆਏ ਸੀਗੇ ਉਹ ਉਹ ਜਿਹੜੀ ਯੂਨੀਅਨ ਵਾਲੇ ਸੀਗੇ, ਕਹਿੰਦੇ ਇਹਨਾਂ ਨੂੰ ਤੁਰੰਤ ਰੱਖੋ। ਸਰ, ਤੁਰੰਤ ਤਾਂ ਕੋਈ ਸੰਭਵ ਨਹੀਂ ਹੈ, ਪੋਸਟ ਸਾਡੇ ਕੋਲ ਖਾਲੀ ਨਹੀਂ ਹੈ। ਉਹਨਾਂ ਨੂੰ ਕਿਹਾ ਗਿਆ ਕਿ ਐਡਮਿਸ਼ਨਾਂ ਚੱਲ ਰਹੀਆਂ, ਜੇ ਇਨ ਕੇਸ ਲੋੜ ਪਈ ਬੱਚਿਆਂ ਦੇ ਅਨੁਸਾਰ ਦੇਖ ਕੇ ਤੇ ਤੁਹਾਨੂੰ ਜ਼ਰੂਰ ਬੁਲਾਇਆ ਜਾਊਗਾ। ਬਸ ਇਸ ਗੱਲ ਦਾ ਸਰ ਹੁਣ ਉਹਨਾਂ ਨੇ ਕੀ ਲਿੱਤਾ, ਕਿਵੇਂ ਲਿੱਤਾ, ਇਹ ਨਹੀਂ ਸਮਝ ਆਈ।
ਇਹ ਕਹਿੰਦੇ ਜੀ ਪਹਿਲਾਂ ਵੀ ਅਸੀਂ ਤਿੰਨ ਚਾਰ ਸਾਲ ਤੋਂ ਇੱਕ ਲਗਾਤਾਰ ਆ ਰਹੇ ਹਾਂਗੇ, ਸਾਨੂੰ ਇਹੀ ਲਾਰਾ ਲਾਇਆ ਜਾਂਦਾ।
ਸਰ, ਤਿੰਨ ਚਾਰ ਸਾਲ ਤੋਂ ਨਹੀਂ ਆ ਰਹੇ, ਇਹ ਜਸਟ ਪਿੱਛੇ ਹੀ ਆਏ ਸੀ ਆਪਣੇ ਯੂਨੀਅਨ ਵਾਲਿਆਂ ਨੂੰ ਲੈ ਕੇ। ਉਹਨਾਂ ਨੂੰ ਮੈਂ ਇਹੀ ਗੱਲ ਕਹੀ ਸੀ ਕਿ ਮੈਡਮ, ਤੁਸੀਂ ਹਜੇ ਥੋੜ੍ਹਾ ਠਹਿਰੋ, ਇਕੱਤੀ ਜੁਲਾਈ ਤੱਕ ਸਾਡੀ ਐਡਮਿਸ਼ਨ ਹੈਗੀ ਆ, ਜ਼ਰੂਰ ਤੁਹਾਨੂੰ ਬੁਲਾਵਾਂਗੇ, ਜੇ ਪੋਸਟ ਵੈਕੈਂਟ ਹੋਈ ਤਾਂ ਤੁਹਾਨੂੰ ਜ਼ਰੂਰ ਬੁਲਾਵਾਂਗੇ। ਅੱਜ ਵੀ ਮੈਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ।